ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਗੁਰਬਾਣੀ, ਗੁਰ ਇਤਿਹਾਸ, ਸਿਧਾਂਤ ਤੇ ਮਰਿਆਦਾ। ਕਿਸੇ ਵੀ ਧਰਮ ਵਿੱਚ ਇਹ ਚਾਰ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਵਾ। ਗੁਰਬਾਣੀ, ਜਿਹਦੇ ਤੋਂ ਸਾਨੂੰ ਸੇਧ ਮਿਲਦੀ ਆ, ਤੇ ਇਤਿਹਾਸ ਕੌਮਾਂ ਦਾ, ਸਾਡੇ ਪੰਥ ਹੁੰਦਾ, ਅਸੀਂ ਪੰਥ ਕਹਿੰਦੇ ਹਾਂ, ਹੋਰ ਜਿਵੇਂ ਕੌਮਾਂ ਹੁੰਦੀਆਂ ਉਹਨਾਂ ਨੂੰ ਕੌਮਾਂ ਕਹਿੰਦੇ ਆ। ਸਾਡਾ ਇਤਿਹਾਸ ਤੇ ਸਿਧਾਂਤ, ਕਾਇਦੇ, ਕਾਨੂੰਨ, ਨਿਯਮ ਤੇ ਮਰਿਆਦਾ, ਜਿਨ੍ਹਾਂ ਨਾਲ ਅਸੀਂ ਆਪਣਾ ਧਰਮ ਚਲਾਉਣਾ ਹੁੰਦਾ, ਉਹਨੂੰ ਮਰਿਆਦਾ ਕਿਹਾ ਜਾਂਦਾ ਹੈ। ਤਾਂ ਸਾਡੇ ਧਰਮ ਦੇ ਕੁਛ ਰੂਲ ਹੁੰਦੇ ਆ ਜਾਂ ਮੁੱਢਲੇ ਅਸੂਲ ਹੁੰਦੇ ਆ। ਸਿੱਖ ਕੇਵਲ ਅਕਾਲ ਦੀ ਪੂਜਾ ਕਰਦਾ, ਸਿਰਫ ਅਕਾਲ ਪੁਰਖ ਦੀ ਪੂਜਾ ਕਰਦਾ, ਹੋਰ ਕਿਸੇ ਵੀ ਦੇਵੀ ਦੇਵਤੇ, ਰੁੱਖ, ਮੜ੍ਹੀ ਜਾਂ ਕਿਸੇ ਵੀ ਹੋਰ ਜੰਡਾਂ ਨੂੰ, ਮੜ੍ਹੀਆਂ ਨੂੰ ਨਹੀਂ ਪੂਜਦਾ। ਇਹ ਆ ਪਹਿਲਾ ਅਸੂਲ ਸਿੱਖ ਦਾ। ਸਿੱਖ ਸ਼ਬਦ, ਸਿੱਖ ਸਿਰਫ ਗੁਰਬਾਣੀ ਨੂੰ, ਗੁਰੂ ਸ਼ਬਦ ਨੂੰ ਗੁਰੂ ਮੰਨਦਾ, ਕਿਸੇ ਹੋਰ ਨੂੰ ਉਹ ਗੁਰੂ ਨਹੀਂ ਮੰਨਦਾ। ਸ਼ਬਦ ਰੂਪੀ ਗੁਰੂ ਨੂੰ ਗੁਰੂ ਮੰਨਦਾ, ਹੋਰ ਕਿਸੇ ਪਖੰਡੀ ਦੀ ਪੂਜਾ ਨਹੀਂ ਕਰਦਾ, ਕਿਸੇ ਨੂੰ ਨਹੀਂ ਮੰਨਦਾ। ਇਹ ਦੂਜਾ ਰੂਲ। ਸਿੱਖ ਹਮੇਸ਼ਾ ਪੰਜਾਂ ਪਿਆਰਿਆਂ ਤੋਂ ਖੰਡੇ ਦੀ ਪੌਲ ਲੈ ਕੇ ਉਹਨਾਂ ਤੋਂ ਅੰਮ੍ਰਿਤ ਛਕ ਕੇ ਜਹਾਜ਼ੇ ਚੜ੍ਹਦਾ, ਖਾਲਸਾ ਪੰਥ 'ਚ ਭਰਤੀ ਹੁੰਦਾ, ਦਾਖਲ ਹੁੰਦਾ। ਤਾਂ ਉਹ ਸਿਰਫ ਫਿਰ ਉਸ ਟਾਈਮ ਉਹ ਖਾਲਸੇ 'ਚ ਭਰਤੀ ਹੋ ਜਾਂਦਾ, ਸਿੱਖ ਧਰਮ 'ਚ ਦਾਖਲ ਹੋ ਜਾਂਦਾ, ਦਾਖਲਾ ਕਹਿੰਦੇ ਜਿਸ ਨੂੰ। ਇਹ ਤੀਜਾ ਰੂਲ। ਤੇ ਚੌਥਾ ਜਿਹੜਾ, ਸਿੱਖ ਨਿਤਨੇਮ ਕਰਦਾ ਜ਼ਰੂਰੀ ਆ। ਸਿੱਖ ਨਿਤਨੇਮ ਦਾ ਧਾਰਨੀ ਹੋਣਾ ਚਾਹੀਦਾ ਸੁਬਾਹ ਸ਼ਾਮ ਦਾ। ਸਿੱਖ ਕੇਸਾਂ ਦੀ ਸੰਭਾਲ ਕਰਦਾ, ਕਿਸੇ ਵੀ ਆਪਣੇ ਰੋਮ ਤੋਂ, ਸਰੀਰ ਤੋਂ ਕੇਸ ਨਹੀਂ ਕੱਟਦਾ। ਸਿੱਖ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ। ਜਿਵੇਂ ਕਈ ਕਹਿੰਦੇ ਆ ਸੁੱਖਾ, ਸੁੱਖ ਨਿਧਾਨ ਜਾਂ ਪੰਜ ਰਤਨੀ ਕਹਿ ਕੇ ਕਈ ਪੀਂਦੇ ਆ, ਉਹ ਇੱਦਾਂ ਦਾ ਕੋਈ ਵੀ ਨਸ਼ਾ ਸਿੱਖ ਨਹੀਂ ਕਰਦਾ ਹੋਣਾ ਚਾਹੀਦਾ। ਤੇ ਜਿਹੜਾ ਚੌਥਾ, ਸੱਤਵਾਂ ਜਿਹੜਾ ਹੈਗਾ ਵਾ, ਸਿੱਖ ਦਾ ਜਿਹੜਾ ਉੱਚਾ ਸੁੱਚਾ ਆਚਰਣ ਹੋਣਾ ਚਾਹੀਦਾ। ਮਤਲਬ ਇਹ ਆ ਵੀ ਸਿੱਖ ਕਿਸੇ ਵੀ ਪਰਾਈ ਇਸਤਰੀ ਦਾ ਗਾਮੀ ਨਹੀਂ ਹੋਣਾ ਚਾਹੀਦਾ। ਹਰੇਕ ਨੂੰ ਆਪਣੀ ਉਮਰ ਦੀ ਨੂੰ ਬੀਬੀ, ਭੈਣ, ਮਾਤਾ, ਬਜ਼ੁਰਗ, ਉਹਨਾਂ ਦੇ ਨਾਮ ਨਾਲ ਜਾਂ ਉਹਨਾਂ ਨੂੰ ਸਤਿਕਾਰ ਦੇ ਕੇ ਬੁਲਾਉਂਦਾ ਵਾ ਤੇ ਕਿਸੇ 'ਤੇ ਵੀ ਮੈਲੀ ਅੱਖ ਨਹੀਂ ਰੱਖਦਾ। ਤੇ ਇਸੇ ਹੀ ਤਰ੍ਹਾਂ ਸਿੱਖ ਬੀਬੀ ਆ, ਹਰੇਕ ਆਪਣੀ ਉਮਰ ਦੇ ਪੁਰਸ਼ ਨੂੰ ਭਰਾ, ਵੀਰਾ, ਭਾਈ ਕਹਿ ਕੇ ਬੁਲਾਉਂਦੀ ਆ।
ਜੋ ਅਸੂਲ ਸਿੱਖ ਪੁਰਸ਼ਾਂ 'ਤੇ ਲਾਗੂ ਹੁੰਦੇ ਆ, ਉਹੀ ਅਸੂਲ ਸਿੱਖ ਬੀਬੀਆਂ 'ਤੇ ਵੀ ਲਾਗੂ ਹੁੰਦੇ ਹਨ। ਅਤੇ ਜਿਹੜਾ ਅੱਠਵਾਂ ਵਾ, ਉਹ ਆ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਭਾਵ ਹੱਕ ਸੱਚ ਦੀ ਕਿਰਤ ਕਰਨੀ ਆ, ਠੱਗੀ ਧੋਖੇ ਦੀ ਕਿਰਤ ਨਹੀਂ ਕਰਨੀ, ਠੀਕ ਆ। ਵੀ ਕਿਸੇ ਨਾਲ ਠੱਗੀ ਮਾਰ ਲਈ, ਉਹ ਪੈਸਾ ਖਾ ਲਿਆ, ਵੰਡ ਕੇ ਖਾਣਾ ਹਮੇਸ਼ਾ। ਜੇ ਮਤਲਬ ਕਿ ਜਿਵੇਂ ਗੁਰੂ ਸਾਹਿਬ ਨੇ ਸਾਧੂਆਂ ਨੂੰ ਲੰਗਰ ਛਕਾਇਆ ਸੀਗਾ, ਉਸੇ ਤਰ੍ਹਾਂ ਸਿੱਖ ਦਾ ਵੀ ਇਹੀ ਕਰਮ ਅਤੇ ਧਰਮ ਆ ਵੀ ਹਮੇਸ਼ਾ ਵੰਡ ਕੇ ਛਕਣਾ ਵਾ ਅਤੇ ਪਰਮਾਤਮਾ ਦਾ ਨਾਮ ਜਪਣਾ ਵਾ। ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਅਤੇ ਸਿੱਖ ਕਿਸੇ ਵੀ ਵਹਿਮਾਂ ਭਰਮਾਂ ਪਖੰਡਾਂ 'ਚ ਨਹੀਂ ਪੈਂਦਾ, ਜਿਵੇਂ ਪੁੱਛ ਕਢਾਉਣੀ, ਦਿਨਾਂ 'ਚ ਵੀ ਚੰਗੇ ਮਾੜੇ ਦਿਨ ਦਾ ਹੋ ਗਿਆ, ਸ਼ਗਨ ਅਪਸ਼ਗਨ ਹੋ ਗਿਆ, ਅਤੇ ਡਾਲੀ ਕਰਾਉਣੀ, ਥੌਲਾ ਪਵਾਉਣਾ, ਪੁੱਛ ਕਢਾਉਣੀ, ਇੱਦਾਂ ਦੇ ਜੰਤਰ ਮੰਤਰਾਂ 'ਚ, ਜਿਵੇਂ ਰਾਸ਼ੀ ਫਲਾਂ 'ਚ, ਇਹਨਾਂ 'ਚ ਸਿੱਖ ਕਦੇ ਵੀ ਵਿਸ਼ਵਾਸ ਨਹੀਂ ਕਰਦਾ। ਅਤੇ ਜਿਹੜਾ 10ਵਾਂ ਵਾ, ਸਿੱਖ ਪੂਰੀ ਦੁਨੀਆ ਵਿੱਚ ਵਿਚਰਦਿਆਂ ਸਰਬੱਤ ਦਾ ਭਲਾ ਮੰਗਦਾ, ਸੇਵਾ ਕਰਦਾ ਅਤੇ ਨਾਮ ਜਪਦਾ ਅਤੇ ਹਰੇਕ ਦਾ ਸਰਬੱਤ ਦੇ ਭਲੇ ਦਾ ਉਪਦੇਸ਼ ਦਿੰਦਾ, ਹਰੇਕ ਨੂੰ ਸਰਬੱਤ ਦੇ ਭਲੇ ਦਾ ਉਪਦੇਸ਼ ਦਿੰਦਾ। ਸੋ ਸਿੱਖ ਦਾ ਜੀਵਨ ਬਹੁਤ ਉੱਚਾ ਸੁੱਚਾ ਜੇ ਇਹਨੂੰ ਸਮਝੀਏ ਤਾਂ। ਅਤੇ ਇਹ ਸਾਡੇ ਸਿੱਖ ਧਰਮ ਦੇ ਮੁੱਢਲੇ ਅਸੂਲ ਜਾਂ ਨਿਯਮ, ਕਾਇਦੇ ਕਾਨੂੰਨ ਹਨ, ਜੋ ਸਾਨੂੰ ਹਮੇਸ਼ਾ ਲਈ ਦੁਨੀਆ ਵਿੱਚ ਉੱਚਾ ਸੁੱਚਾ ਜੀਵਨ ਰੱਖਣ ਲਈ ਬਰਕਰਾਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।